ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਦੇ ਵਿੱਚ। ਅੱਜ ਦਿਨ ਕੀ ਹੈ?
ਸ਼ੁੱਕਰਵਾਰ, ਸ਼ੁੱਕਰਵਾਰ।
ਹਾਂ, ਅੱਜ ਸ਼ੁੱਕਰਵਾਰ ਹੈ ਤੇ ਸਵੇਰ ਦਾ ਟਾਈਮ ਹੈ। ਸਵੇਰ ਦਾ ਕੀ, ਤਕਰੀਬਨ 11:15 ਹੋ ਗਏ ਤੇ ਸਾਰੇ ਬੈਠੇ ਨੇ ਇੱਥੇ ਨਾਸ਼ਤੇ ਲਈ। ਬੱਚਿਆਂ ਦੀ ਮਸਤੀ ਚੱਲ ਰਹੀ ਹੈ। ਦੇਖੋ ਇੱਧਰ ਬੰਕੂ ਵੱਲ, ਦੇਖੋ ਇੱਧਰ, ਇਹ
ਕਿੱਥੇ ਬੜੀ ਹੋਈ ਉਹ ਦੇਖੋ।
ਮੇਰਾ ਕੈਟੀ, ਮੇਰਾ ਕੈਟੀ,
ਦੇਖੋ, ਇਹ ਬੰਕੂ ਵੱਲ।
ਕੈਟੀ ਕਿੱਥੇ ਬੜੀ ਹੋਈ?
ਮੇਰਾ ਕੈਟੀ, ਮੇਰਾ ਕੈਟੀ, ਉਹ ਪਈ ਕੈਟੀ,
ਪਰੀ ਕਿੱਥੇ ਹੈ? ਪਰੀ ਉਹ ਉਧਰ ਖੇਲਦੀ ਪਈ ਹੈ ਤੇ ਇੱਧਰ ਨਾਸ਼ਤੇ ਦੀ ਤਿਆਰੀ ਕਿੰਦੂ ਲੱਗੀ ਹੋਈ ਹੈ।
ਕੈਟੀ ਹੈ ਕੀ?
ਇਹ ਕੀ ਹੈ? ਪੋਹਾ, ਆਪਣਾ ਫੇਵਰੇਟ ਹੈ।
ਓਏ ਹੋਏ ਹੋਏ, ਤਾਂ ਡਬਲ ਟ੍ਰਿਪਲ
ਤੇ ਇਹ ਦੇਖੋ, ਇਹ ਕੀ ਹੈ?
ਆ ਜਾਓ, ਆ ਜਾਓ।
ਖਮਨ।
ਖੰਮਣ।
ਇਹ ਕੀ ਗੰਦੇ ਕੰਮ?
ਇੱਕ ਖੰਮਣ ਹੈ, ਇੱਕ ਢੋਕਲਾ। ਮੈਨੂੰ ਇਹਨਾਂ ਦੋਨਾਂ ਦਾ ਪਤਾ ਹੀ ਨਹੀਂ ਚੱਲਦਾ।
ਅਰੇ ਇਹਦਾ ਨਾਲ, ਹਾਂ,
ਇਹ ਨਾ ਸੈਲਡ ਹੈ,
ਆ ਜਾਓ, ਆ ਜਾਓ।
ਮਤਲਬ ਕਾਂਦਾ ਕਹਿੰਦੇ ਨੇ ਇਹਨੂੰ।
ਇਹਨੂੰ ਕਾਂਦਾ ਕਹਿੰਦੇ ਨੇ, ਪਿਆਜ਼ ਵਗੈਰਾ, ਠੀਕ ਹੈ।
ਹਾਂ।
ਤੇ ਉਹ ਸੈਂਡਵਿਚ ਵਗੈਰਾ ਹੈ।
ਔਰ ਸੇਬ, ਇਹਦੇ ਸੇਬ ਨਮਕੀਨ, ਮਤਲਬ ਇਹਦੇ ਉੱਪਰ ਪੋਹੇ ਚ ਪਾ ਕੇ ਖਾਣ।
ਕੀ ਉਹ ਹੈ? ਸੇਬ, ਇਹ ਨਮਕੀਨ ਵਗੈਰਾ ਹੈ ਨਾ। ਤੇ ਬਾਕੀ ਤੇ ਇਹ ਸਾਰਾ ਕੁਝ ਉਹੀ ਹੈ, ਠੀਕ ਹੈ ਜੀ।
ਐ ਉਹ ਕਰਦੀ
ਇਹ ਨੰਨੂ ਵੀ ਆ ਚੁੱਕਿਆ ਹੁਣ, ਹਨਾ
ਨੰਨੂ
ਬੋਲ ਕਰਦੀ, ਬੈਂਡ ਸੀ ਖਾਂਦੀ ਹੈ ਤੇ ਫਿਰ ਤੂੰ ਫਿਕਸ ਹੀ ਕਰਦੀ ਹੈ।
ਬੂਬੂ।
ਇੱਧਰ ਵੀ ਬਣਾ ਸਾਡੀ।
ਥੋੜਾ ਜਿਹਾ
ਤੇ ਇੱਧਰ ਮੰਮੀ ਕੇ ਬੈਠੇ ਨੇ, ਨਾਸ਼ਤੇ ਦੀ ਵੇਟ ਕਰਦੇ ਪਏ ਨੇ ਸਾਰੇ ਜਣੇ। ਇਹ ਦੇਖੋ ਇੱਧਰ, ਇਹ ਵੀ, ਓ ਓ ਓ, ਇੱਧਰ ਦੇਖੋ, ਓਏ ਓਏ ਓਏ।
ਡਾਂਸ, ਡਾਂਸ ਚੱਲਦਾ ਪਿਆ, ਡਾਂਸ ਵਿੱਚ ਚੱਲਦਾ ਪਿਆ। ਓਏ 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 ਓਏ, ਮੇਰੀ ਕੈਟੀ, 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 ਕੈਟੀ।
ਤੇ ਬੰਕੂ ਦਾ ਡਾਂਸ ਚੱਲਦਾ ਪਿਆ ਇੱਧਰ ਸਵੇਰੇ ਸਵੇਰੇ। ਓਏ ਓਏ ਓਏ
ऐसे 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 वाला भी, ऐसा ऐसा। अरे next step, second step, second step, हाँ फिर थर्ड
ऐसा ऐसा हो रहा है।
ਓਏ ਓਏ ਓਏ,
स्टेप। हाय हाय,
अच्छा अच्छा, एक्सरसाइज भी करके दिखा दो।
ਐਕਸਰਸਾਈਜ਼ ਕਰਿਓ। ਓਏ ਹੋਏ ਹੋਏ, ਇੱਧਰ ਦੇਖੋ, ਐਕਸਰਸਾਈਜ਼ ਚੱਲ ਰਹੀ ਹੈ, ਯੋਗਾ ਚੱਲ ਰਿਹਾ, ਯੋਗਾ।
ओए होए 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 ओए होए होए, क्या बात है।
अच्छे से वो ऐसे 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 वाला जो बनता है, खड़ा हो, खड़ा हो।
खड़ा होके कर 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 कर।
ਇਹ ਦੇਖੋ, ਇਹ ਵੀ ਦੇਖ ਕੇ ਆ ਗਈ ਉਹਨੂੰ ਨਾਲ।
ठीक है,
ਇੱਧਰ ਪੋਹਾ ਪਲੇਟਾਂ ਦੇ ਵਿੱਚ ਜਾ ਰਿਹਾ
अब मैं एक्सरसाइज
ਬੱਬੂ ਨਾ ਆਜੋ।
ਹਨਾ।
ਥੋੜਾ ਕਿੰਦੂ ਤੂੰ ਥੋੜਾ ਐਲੈਬੋਰੇਟ ਕਰਿਆ ਕਰਨਾ, ਥੋੜਾ ਦੱਸ ਉਹਦੇ ਬਾਰੇ,
ਹਾਂ,
राजे ऐसे
ਥੋੜਾ ਜਿਹਾ
ਦੱਸਦੀ ਵੀ ਹੈ,
ऐसी वाली
ਉਹਨਾਂ ਚੀਜ਼ਾਂ ਬਾਰੇ ਨਹੀਂ
ਸਭ ਨੂੰ ਪਤਾ ਹੀ ਹੈ ਯਾਰ ਅੱਜ ਕੱਲ੍ਹ।
ਦੱਸਿਆ ਉਹਨੇ, ਦੱਸਿਆ।
ਅਰੇ ਨਹੀਂ ਪਤਾ ਹੁੰਦਾ। हाँ देखो बेबी को क्या हुआ है, बेबी को
बेबी को भूखी लगी,
भूखी लगी है।
भूखी लगी है।
बेबी को भुक्की लग रही है,
ले मैं दूं
ਨਹੀਂ, ਮੈਂ ਦਿੰਨੀ ਆ, ਮੈਂ ਦਿੰਨੀ ਆ, ਮੈਂ ਸੈਪਰੇਟ ਪਲੇਟਸ ਪਾ ਦਿੰਦੀ ਹਾਂ ਨਾ, ਉਹ ਖਾਂਦੇ ਸੀ।
खा ले।
बेबी को भुक्की लग रही है, कहंदी बेबी को भुक्की लग रही है। हाय हाय, ਗਰਮ ਤਾਂ ਨਹੀਂ ਸੀ?
हाँ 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 हाँ। नहीं, गम है नहीं, गम तो नहीं है, गम थोड़ी है।
ਗਰਮ ਹੈ। ਆ ਗਿਆ ਜੀ ਆਪਣਾ ਪੋਹਾ ਸੇਬ।
ना मेरा पुत्र खाएगा नो।
ਤੇ ਇੱਧਰ ਨਾਸ਼ਤਾ ਸਟਾਰਟ ਹੋ ਗਿਆ ਪੋਹੇ ਦਾ। ਬੰਕੂ ਖਾ ਰਿਹਾ ਹੈ ਨਾ, ਬੰਕੂ ਵੀ ਨਾਲ। ਤੇ ਇੱਧਰ ਇਹ ਖੰਮਣ ਵੀ ਗਿਆ ਪਲੇਟਾਂ ਦੇ ਵਿੱਚ, ਕਿੰਨਾ ਵਧੀਆ ਲੱਗ ਰਿਹਾ ਨਾ। ਹਾਂਜੀ, ਤੇ ਹੁਣ ਬ੍ਰੇਕਫਾਸਟ ਕਰ ਲਿਆ ਸਾਰਿਆਂ ਨੇ, ਬਸ ਕਿੰਦੂ ਰਹਿ ਗਈ ਸੀ, ਉਹ ਕਰ ਰਹੀ ਏ। ਤੇ ਇੱਧਰ ਨਿਆਣਿਆਂ ਨੇ ਨਾ ਮੈਗੀ ਦੀ ਜਿੱਦ ਪਾਈ ਹੈ, ਇਹ ਕੱਚੀ ਮੈਗੀ ਖਾਈ ਜਾਂਦੀ ਹੈ। ਤੇ ਇੱਧਰ ਆਂਟੀ ਆਏ ਨੇ ਹਨਾ, ਮੰਮੀ ਜਾਏ ਆਂਟੀ ਕਿਤੇ। ये आंटी है, है ना, यहाँ पे करते हैं काम। 2006 से ਜਦੋਂ
ये बढ़िया था गुरु।
ਮੈਂ 2006 ਦੇ ਵਿੱਚ ਆਇਆ ਸੀ ਨਾ, ਤੇ ਉਦੋਂ ਦੇ ਆਂਟੀ ਨੇ, ਇਹਨਾਂ ਨੂੰ 17 ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ, ਹਨਾ। ਤੇ ਇੱਕ ਹਿਸਾਬ ਨਾਲ ਫੈਮਿਲੀ ਮੈਂਬਰ ਹੀ ਹੈ, ਹਨਾ।
ਫੈਮਿਲੀ ਮੈਂਬਰ ਹੀ ਹੋ ਗਏ, 17 ਸਾਲ ਹੋ ਗਏ ਤੇ
ਹਾਂ, ਤੇ ਬੰਕੂ ਇਹਨਾਂ ਦਾ ਬਹੁਤ ਜ਼ਿਆਦਾ ਕਰਦੀ ਏ। ਇਹ ਦੇਖੋ, ਹੁਣ ਵੀ ਲੱਗੀ ਉਹਨਾਂ ਦੇ ਨਾਲ, ਦਾਦੀ ਦਾਦੀ ਕਰਦੀ ਫਿਰਦੀ ਏ।
ਮਗਰ ਮਗਰ ਦਾਦੀ ਦਾਦੀ ਬੋਲਦੀ ਹੈ ਨਾ। ਉਹ ਦੇਖੋ।
ਹੈ ਬੰਕੂ? ਇਹ ਸਪਰਿੰਗ ਲੈ ਕੇ ਆਈ ਸੀ ਖੇਲਣ ਨੂੰ ਤੇ ਬੈਂਗਲਸ ਬਣਾ ਕੇ ਦੋਨੋਂ ਖੇਡਦੀਆਂ ਪਈਆਂ ਨੇ ਇਹਨਾਂ ਦੇ। ਇਹ ਦੇਖੋ, ਬੰਕੂ ਨੇ ਪਾਏ। ਬੰਕੂ, ਬੈਂਗਲਸ ਦਿਖਾਈ, ਇਹ ਦਿਖਾਈ ਬੈਂਗਲ, ਇਹ ਦੇਖੋ ਇੱਧਰ।
ਹਾਈ, ਬਿਊਟੀਫੁਲ, ਸੋ ਬਿਊਟੀਫੁਲ। ਤੁਸੀਂ ਇਹ ਨਵਾਂ ਚਿਹਰਾ ਦੇਖ ਕੇ ਥੋੜੇ ਜਿਹਾ ਹੈਰਾਨ ਹੋਏ ਹੋਵੋਗੇ, ਇਹ ਕੀ ਚੱਕਰ ਹੈ, ਅੱਜ ਕਿੱਦਾਂ ਸ਼ੁਰੂਆਤ ਹੋ ਰਹੀ ਹੈ। ਤੇ ਇਹ ਨੇ ਸਾਡੇ ਕਾਕਾ, ਇਹ ਇੱਥੇ ਕਿੰਨੇ ਸਾਲ ਤੋਂ ਕੰਮ ਕਰ ਰਹੇ ਨੇ, ਇਹ ਸਾਰਾ ਕੁਝ ਇਹ ਆਪ ਦੱਸਣਗੇ। ਹਾਂਜੀ, ਪਹਿਲਾਂ ਆਪਣਾ, ਹਾਂ, ਬਜ਼ੁਰਗਾਂ ਨੂੰ ਕਾਕਾ ਕਹਿੰਦੇ ਨੇ। ਹਾਂ, ਬਜ਼ੁਰਗਾਂ ਨੂੰ ਕਾਕਾ, ਮਤਲਬ ਹਰ ਜਗ੍ਹਾ ਦੀ ਆਪਣੀ ਬੋਲੀ ਹੈ। ਤੇ पहले अपना नाम बताओ।
ਆਪਾਂ ਤਾਇਆ ਚਾਚਾ ਕਹਿੰਦੇ ਆ।
रघुवंश मिश्रा।
रघुवंश मिश्रा, ठीक है। कौन से अपने स्टेट से रहने वाले हो?
हाँ, स्टेट बिहार का रहने वाला हूँ।
बिहार का रहने वाले। और यहाँ पे कितने साल से हो?
हाँ जी। यहाँ पर 35 साल हो गया सर।
अरे बाप रे, गुजरात में?
हाँ। हाँ जी, वापी में प्रॉपर।
क्या बात। वापी में, अच्छा, वापी में 35 साल से।
हाँ,
वाह वाह, क्या बात।
तो इनके साथ कब से जुड़े हो, सर के साथ?
हाँ,
5 साल से ही काम कर रहे हैं इनको।
5 साल से, अच्छा।
हाँ, और गाड़ी भी धोते हैं और काम भी, झाड़ू भी मारते हैं और सेठाइन रेगुलर खाना भी देती है।
अच्छा। अच्छा। अच्छा।
मस्त जोक मारा रे, या हंस रे हलकट हंस।
और जलंधर में भी रहा हूँ और कपूरथला में भी रहा हूँ और मोहाली पिंड में भी रहा हूँ।
अच्छा। अच्छा, क्या बात है।
मोहाली।
अच्छा, वाह जी वाह, ये पंजाब भी रह के आए हैं।
जी सर। हाँ जी सर।
हाँ, ठीक है, ठीक है।
इसके बाद में लास्ट में इधर ही आ गया है।
अदर फिक्स हो गए यहाँ पे, पक्के हो गए।
हाँ जी सर। हाँ जी।
ठीक है, ठीक है।
और इसके बाद में काम रेगुलर ही करता है और गाड़ी भी धोते हैं और सब
अच्छा। हाँ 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 हाँ।
जब से जुड़े तब से करते काम कर,
कुछ काम ही करते हैं, रेगुलर काम करते हैं।
हाँ, सही सही है, सही है, सही है।
जी। और ज्ञानी जी को सेवा भी करते थे।
जब से जुड़े ना।
अच्छा, सेवा भी करते थे, मालिश वगैरह करते थे, है ना?
हाँ हाँ हाँ, मालिश भी करते हैं।
पापा की मालिश।
हाँ, पापा की मालिश करते थे।
जी सर।
ठीक है, ठीक है।
ना।
A few moments later.
ਹਾਂਜੀ, ਤੇ ਹੁਣ ਅਸੀਂ ਆਏ ਸੀ ਵੱਡੀ ਮੰਮੀ ਤੇ ਭਤੀਜੇ ਦੇ ਘਰ, ਹਨਾ? ਹਨਾ ਮੰਮੀ? ਹਾਂ, ਇਹਨੂੰ ਵੈਸੇ ਪਾਤਰਾ ਕਹਿੰਦੇ ਨੇ, ਟੇਸਟ ਦੇ ਵਿੱਚ ਇਹ ਮਿੱਠਾ ਹੈ।
भाई मिर्ची है।
मीठा नहीं है, ये फरसान है।
ਮਿੱਠਾ ਹੈ। ਨਮਕੀਨ। ਅੱਛਾ।
इसका नाम पात्रा है और गुजराती कल्चर में इसको फरसान बोलते हैं, जो कि खाने के थाली में एक फरसान की डिश होनी चाहिए। वो कुछ भी हो सकता है, चाहे कटलेट हो, पात्रा हो, खमन हो। तो ये एक वो डिश है, अरबी के पत्ते से बनता है। हाँ।
ਚੁੱਪ।
ਛੋਟੇ ਵੀ ਆਉਂਦੇ ਸੀ।
ਤੇ ਇਹ ਵੇਖੋ, ਇਹ ਵੇਖੋ ਸਾਡਾ ਬਚਪਨ, ਅਸੀਂ ਐਵੇਂ ਹੀ ਖਾਂਦੇ ਹੁੰਦੇ ਸੀ, ਹਨਾ?
ਐਸੇ ਹੈਂਡ ਕਰ, ਹੈਂਡ ਕਰ ਆਗੇ, ਹੈਂਡ ਕਰ, ਐਸੇ ਕਰ, ਐਸੇ ਕਰ।
ਤੁਸੀਂ ਖਾਦੇ ਸੀ ਏਦਾਂ? ਹਾਂ, ਇਹਨੇ ਪਹਿਲਾਂ ਪੂਰੀ ਫਿੰਗਰਸ ਫਿਲ ਕੀਤੀ ਸੀ, ਇੱਥੇ ਵੀ ਪਾਇਆ ਸੀ ਤੇ ਇੱਧਰ ਵੀ, ਹਨਾ?
ਅਸੀਂ ਵੀ ਖਾਂਦੇ ਹੁੰਦੇ ਸੀ, ਹੈ ਨਾ? ਉਹ ਬਟ ਉਹਦਾ ਇੰਨਾ ਸਾਈਜ਼ ਹੁੰਦਾ ਸੀਗਾ, ਹੈ ਨਾ?
ਹਾਂ, ਅਸੀਂ ਵੀ ਬਹੁਤ ਖਾਧਾ। ਹਾਂ, ਉਹ ਸਾਈਜ਼ 'ਚ ਵੱਡੇ ਸੀ।
ਇੰਨਾ ਸਾਈਜ਼ ਵੀ ਹੁੰਦਾ ਸੀਗਾ ਉਹਨਾਂ ਦਾ, ਉਹ ਇਸ ਤਰ੍ਹਾਂ ਕਾਫੀ, ਪਰ ਲੰਮੇ ਲੰਮੇ ਵੀ ਹੁੰਦੇ ਸੀ।
ਹਾਂ ਨਾ ਐਵੇਂ ਖਾਣਾ ਲੱਗ। ਹਾਂ, ਇਹ ਦੇਖੋ, ਕੁਛ ਕੁਛ ਚੀਜ਼ਾਂ ਬਾਕੀ ਨੇ ਮਤਲਬ ਆਪਣੇ ਬਚਪਨ ਦੀਆਂ ਵੀ।
ਹਾਂ,
ਇੱਧਰ ਦੇਖੋ, ਇਹਨਾਂ ਵਿੱਚ ਵੀ <laughs> ਕੁਛ ਹੈ।
ਮੇਰੀ Cutie.
The next day.
ਹਾਂਜੀ, ਤੇ ਇਹ ਅੱਜ ਨਵੀਂ ਡਿਸ਼ ਸਾਡੀ, ਕੀ ਨਾਮ ਹੈ ਇਹਦਾ?
ਉਪਮਾ, ਉਪਮਾ।
ਉਪਮਾ। ਆਹ ਦੇਖੋ, ਇਹਨੂੰ ਕਹਿੰਦੇ ਉਪਮਾ।
ਉਪਮਾ ਨਾਲ ਮੈਗੀ, ਬੱਚਿਆਂ ਨੇ ਜਿੱਦ ਕੀਤੀ ਸੀ ਮੈਗੀ ਖਾਣ।
ਉਪਮਾ ਤੇ ਨਾਲ ਮੈਗੀ ਬਣੀ ਹੋਈ ਹੈ ਬੱਚਿਆਂ ਵਾਸਤੇ।
ਇਹਨੇ ਜਿੱਦ ਕੀਤੀ ਸੀ ਮੈਗੀ ਖਾਣ ਦੀ ਇਹਨੇ।
और नारियल वाली चटनी बनाई है, पीनट वाली चटनी बनाई है।
ਇਹ ਨਾਰੀਅਲ। ਹਾਂ, ਅੱਛਾ, ਇਹ ਘਰੇ ਬਣਾਈ ਆਪਾਂ। ਵਾਹ ਜੀ ਵਾਹ, ਕਿਆ ਬਾਤ ਆ। ਦੇਖੋ, ਜਿਹੜੀ ਆਪਾਂ ਡੋਸੇ ਨਾਲ ਖਾਂਦੇ ਹੁੰਦੇ ਆ ਚਟਨੀ।
ਨਾਰੀਅਲ ਦੀ ਚਟਨੀ ਔਰ ਪੀਨਟ ਵਾਲੀ ਚਟਨੀ।
ਹਾਂ, ਇਹ ਡੋਸੇ ਨਾਲ ਮਿਲਦੀ ਹੁੰਦੀ ਨਾ ਉਹ ਚਟਨੀ, ਉਹ ਵਾਲੀ ਨਾਰੀਅਲ ਵਾਲੀ।
ਐਚੇ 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 ਦੇਖ।
A few moments later.
ਹਾਂਜੀ, ਤੇ ਹੁਣ ਅਸੀਂ ਆਏ ਸੀ ਇੱਥੇ ਗੁੰਜਨ ਦੇ ਵਿੱਚ। ਮੈਂ ਵੀਡੀਓ ਔਨ ਕਰਨੀ ਭੁੱਲ ਗਿਆ ਸੀ, ਬਣਾਉਣੀ ਭੁੱਲ ਗਿਆ ਸੀ। ਤੇ ਇੱਥੇ ਸ਼੍ਰੀ ਜੀ ਸ਼ਾਪ ਹੈ, ਬਹੁਤ ਜ਼ਿਆਦਾ ਫੇਮਸ ਤੇ ਬਹੁਤ ਸਾਲ ਪਹਿਲਾਂ ਦੀ। ਮਤਲਬ ਤਾਈ ਜੀ ਦੱਸਦੇ ਵੀ ਅਸੀਂ ਜਦੋਂ ਇੱਥੇ ਆਏ ਸੀ ਨਾ, ਉਦੋਂ ਦੀ ਸ਼ਾਪ, ਇਹਨਾਂ ਦੀ ਬਹੁਤ ਸਾਰੀਆਂ ਬ੍ਰਾਂਚਸ ਹੈ। ਤੇ ਅਸੀਂ ਇੱਥੋਂ ਸਮਾਨ ਸਮੂਨ ਲੈਣ ਆਏ ਸੀ ਅੱਜ। ਫਿਲਹਾਲ ਮੈਂ ਸ਼ੂਟ ਕਰਨਾ ਭੁੱਲ ਗਿਆ, ਹੋਰ ਵੀ ਜਗ੍ਹਾ ਗਏ ਸੀ। ਇੱਕ ਚੀਜ਼ ਹੋਰ ਹੈ, ਇਹਨਾਂ ਦੇ ਨਾ ਇੱਥੇ ਜ਼ਿਆਦਾ ਗੁਜਰਾਤੀ ਭਾਸ਼ਾ ਦੇ ਵਿੱਚ ਹੀ ਲਿਖਿਆ ਨਜ਼ਰ ਆਏਗਾ। ਮਤਲਬ ਕਾਫੀ ਜ਼ਿਆਦਾ ਇਹ ਨਾ ਆਪਣੀ ਭਾਸ਼ਾ ਨੂੰ ਜ਼ਿਆਦਾ ਪਿਆਰ ਕਰਦੇ ਆ ਮੇਰੇ ਹਿਸਾਬ ਨਾਲ। ਆਹ ਦੇਖੋ, ਇੱਥੇ ਗੁਜਰਾਤੀ 'ਚ ਲਿਖਿਆ ਹੋਇਆ ਜਾਂ ਇੰਗਲਿਸ਼ 'ਚ, ਉਹ ਇੰਗਲਿਸ਼ 'ਚ ਲਿਖਿਆ ਹੋਇਆ। ਹਾਂਜੀ, ਤੇ ਹੁਣ ਆਪਾਂ ਖੜੇ ਆ ਗੁਜਰਾਤ ਦੇ ਵਾਪੀ ਸ਼ਹਿਰ ਦੇ ਬਾਜ਼ਾਰ ਦੇ ਵਿੱਚ। ਆਹ ਦੇਖੋ, ਇਹ ਰਜਵਾੜਾ ਮੈਨਸ ਵੇਅਰ ਹੈ। ਇੱਥੋਂ ਸਾਰੇ ਵਿਆਹ ਸ਼ਾਦੀਆਂ ਦੇ ਕੱਪੜੇ ਮਿਲਦੇ ਬੰਦਿਆਂ ਦੇ, ਜਿਹੜੇ ਦੁੱਲੇ ਹੁੰਦੇ ਆ। ਤੇ ਆਹ ਸਾਰੀਆਂ ਦੁਕਾਨਾਂ ਨੇ।
और ये जो शॉप है ना, यहाँ पे जब लड़कियां प्रोजेक्ट्स बनाते ना, क्रोशिया या घर के कोई कोई चीज़ें नहीं, क्राफ्ट वाले बनाते, यहाँ पे सब प्रोडक्ट्स मिल जाते हैं।
ਹਾਂ, ਅੱਛਾ ਅੱਛਾ ਅੱਛਾ, ਹਾਂ ਹਾਂ, ਸਾਰੇ ਪ੍ਰੋਡਕਟਸ ਨੇ, ਸਹੀ ਹੈ। ਉਹ ਹਸਪੀਟਲ ਹੈ ਪਰੇ, ਸੂਰਿਆ ਹਸਪੀਟਲ। ਤੇ ਇੱਥੇ ਹੁਣ ਅਸੀਂ ਦਾਬੇਲੀ ਖਾਣ ਲੱਗੇ ਹਾਂ। ਇੱਥੇ ਦੀ ਗੁਜਰਾਤ ਦੀ ਫੇਮਸ ਡਿਸ਼ ਹੈ ਦਾਬੇਲੀ, ਦਿਲ ਖੁਸ਼ ਨਾਸ਼ਤਾ ਸੈਂਟਰ। ਬਹੁਤ ਸੋਹਣੇ ਬਾਜ਼ਾਰ ਆ, ਬਹੁਤ ਸੋਹਣੇ।
क्रंची क्रंची अच्छा लगेगा।
ਹਾਂ, ਹਾਂਜੀ, ਤੇ ਹੁਣ ਆਪਾਂ ਆਏ ਆ ਆਈਸਕ੍ਰੀਮ ਖਾਣ ਵਾਸਤੇ ਆਈਸਕ੍ਰੀਮ ਪਾਰਲਰ ਤੇ, ਤੇ ਇਹ ਹੈ ਡੈਜ਼ਰਟ ਐਂਡ ਸ਼ੇਕਸ। ਤੇ ਰਾਤ ਦਾ ਟਾਈਮ ਹੈ ਤੇ ਆਪਾਂ ਅੱਜ ਵੀਡੀਓ ਘੱਟ ਬਣਾਈ ਸੀਗੀ ਤੇ ਹੁਣ ਥੋੜਾ ਜਿਹਾ ਬਾਹਰ ਆਏ ਸੀ ਤੇ ਮੈਂ ਸੋਚਿਆ ਚਲੋ ਆਪਾਂ ਵੀਡੀਓ ਬਣਾਉਂਦੇ ਹਾਂ, ਨਾਲੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਹਨਾ। ਤੇ ਇੱਧਰ ਆਈਸਕ੍ਰੀਮਸ ਚੱਲ ਰਹੀਆਂ ਨੇ, ਆਈਸਕ੍ਰੀਮਸ ਖਾ ਰਹੇ ਆ ਸਾਰੇ। ਤੇ ਬਹੁਤ ਸੋਹਣੀ ਇਹ ਮਤਲਬ ਪਾਰਲਰ ਕਹਿ ਲਓ ਇਹਨੂੰ, ਆਈਸਕ੍ਰੀਮ ਪਾਰਲਰ, ਠੀਕ ਹੈ। ਤੇ ਇੱਥੇ ਖਾ ਰਹੇ ਨੇ, ਉਹ ਬੱਚੇ ਵੀ ਖਾ ਰਹੇ ਨੇ, ਸਾਰਿਆਂ ਨੇ ਡਿਫਰੈਂਟ ਡਿਫਰੈਂਟ ਲਈਆਂ ਨਾ ਆਈਸਕ੍ਰੀਮਸ। Thank you. ਇਹ ਕੌਣ ਸੀ ਹੈ ਰੂਪਲ? ਉਹ ਕਿਹੜੀ ਹੈ ਸੀਗੀ? American dollar,
Dollar है, American dollar.
American dollar.
This is rose petal
ਇਹ ਕਿਹੜੀ ਸੀ? ਅੱਛਾ ਹਾਂ, ਇਹ ਰੋਜ਼ ਪੈਟਲ,
और this one is charcoal.
ਹਾਂ ਚਾਰਕੋਲ। ਤੇ ਨੰਨੂ ਵਾਲੀ ਕਿਹੜੀ ਸੀ?
Unicorn. Unicorn.
Unicorn. ਤੇ ਬੰਕੂ ਵਾਲੀ Chocolate silk.
Chocolate silk.
ਹਾਂ, ਇਹ ਰਹਿ ਗਈ ਗੱਲ ਪੁੱਛਣ ਵਾਲੀ।
ਤੁਸੀਂ ਪੁੱਛ ਗਿਆ।
ਭਈਆ ਇਹ ਕੌਣ ਸੀ ਹੈ?
American dollar.
American dollar. ਹਾਂ, ਉਹ ਅਮਰੀਕਨ ਡਰਾਈ ਫਰੂਟ। ਅੱਛਾ ਅੱਛਾ ਅੱਛਾ, ਸਹੀ ਸਹੀ ਸਹੀ, ਠੀਕ ਹੈ। Life is like an ice cream, enjoy before it melts. Very right ਯਾਰ, ਬਿਲਕੁਲ ਸਹੀ। ਆ ਰਹੀਆਂ ਆਈਸਕ੍ਰੀਮਸ, ਆ ਰਹੀਆਂ ਡਿਫਰੈਂਟ ਡਿਫਰੈਂਟ, ਆ ਸਾਰੀਆਂ ਚਾਕਲੇਟ ਆ ਰਹੀਆਂ ਤੇ ਆ ਡਰਾਈ ਫਰੂਟਸ ਵਾਲੀਆਂ। ਘੈਂਟ ਆ ਗੱਲਬਾਤ।
ਕੋਈ ਗੱਲ। ਇੱਧਰ ਦੇਖੋ ਬੰਕੂ ਵੱਲ, ਬੰਕੂ।
ਬੰਕੂ ਗਿਰ ਗਈ ਆਈਸਕ੍ਰੀਮ ਬੇਟਾ।
वही आइसक्रीम नीचे है।
ਤੇ ਇੱਧਰ ਨੰਨੂ ਯੂਨੀਕੌਰਨ।
American dollar.
ਓ ਮਾਈ ਗॉड,
ਸਿੱਧਾ ਹੀ ਅਮਰੀਕਨ ਡਾਲਰ, ਕੋਈ ਕੈਨੇਡਾ ਨਹੀਂ, ਕੋਈ ਅਮਰੀਕਾ ਨਹੀਂ, ਉਹ ਕੋਈ ਇੰਗਲੈਂਡ ਨਹੀਂ, ਕੋਈ ਕੈਨੇਡਾ ਨਹੀਂ, ਸਿੱਧਾ ਅਮਰੀਕਨ।
ਵਾਹ ਵਾਹ।
ਕਰੋ ਗੱਲ, ਬਹੁਤ ਜ਼ਿਆਦਾ ਟੇਸਟੀ ਹੈ ਯਾਰ।
ਹਾਂ, ਮੇਰੀ ਵੀ ਬਹੁਤ ਜ਼ਿਆਦਾ ਟੇਸਟੀ ਆ, ਬਹੁਤ ਜ਼ਿਆਦਾ, ਬਹੁਤ ਕੁਝ ਪਾਇਆ ਹੋਇਆ ਇਹਦੇ ਵਿੱਚ, ਸਿੱਧਾ ਹੀ ਡਰਾਈ ਫਰੂਟ।
टिश्यू पेपर दो, ऐसे पकड़ो, नीचे पकड़ो, नीचे लगाओ।
ਘੈਂਟ।